ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਲਓ ਜੀ, ਪਾਣੀ ਤਾਂ ਕਰਤਾ ਅੰਬਿਕਾ ਜਿਹੜੀ ਨੇ ਬੰਦ ਜੀ। ਤੇ ਇੱਧਰ ਹੁਣ ਚਲਾ ਦਿੰਦੇ ਆ ਜੀ ਆਪਾਂ, ਸਰਫ ਪਾ ਗਏ ਸੀ ਜੀ। ਪਾਣੀ ਚੱਲ ਬਹੁਤ ਹੈ। ਤੇ ਆਹ ਆਪਾਂ ਬਾਕੀ ਕੱਪੜੇ ਬਾਅਦ ਨੂੰ ਪਾਵਾਂਗੇ ਜੀ। ਤੇ ਰਾਤ ਆਇਆ ਸੀ ਜੀ ਮੀਂਹ, ਤੇ ਹੁਣੇ ਆਈ ਜੀ, ਰਾਤ ਦੀ ਲਾਈਟ ਹੈ ਹੀ ਨਹੀਂ ਸੀ। ਹੁਣ ਵੀ ਮੌਸਮ ਹੈ ਇਹੋ ਜਿਹੀ ਹੋਇਆ ਪਿਆ ਜੀ, ਬੱਦਲਵਾਈ ਜੀ, ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ ਜੀ। ਸੋਹਣਾ ਮੌਸਮ ਬਹੁਤ ਵਧੀਆ ਹੋਇਆ ਪਿਆ ਜੀ। ਤੇ ਚਲੋ ਜੀ, ਆਪਾਂ ਮਸ਼ੀਨ ਲਾਤੀ ਜੀ ਤੇ ਕਰਦੇ ਹਾਂ ਬਸ। ਤੇ ਰੋਟੀ ਪਾਣੀ ਆਪਣਾ ਹੋ ਗਿਆ ਜੀ ਸਾਰਾ। ਤੇ ਰਸੋਈ 'ਚ ਆਪਾਂ ਮੰਗਾਈ ਸੀ ਜੀ ਰਾਤ ਸਬਜ਼ੀ, ਸਬਜ਼ੀ ਕੱਢਣੀ ਹੈ ਜੀ, ਫਰਿੱਜ ਸਾਫ਼ ਕਰਨਾ ਤੇ ਡੱਬੇ ਡੁੱਬੇ ਸਾਫ਼ ਕਰਨੇ ਆ ਜੀ। ਤੇ ਆਪਣੇ ਕੂਲਰ ਨੂੰ ਲੱਗ ਗਈ ਜੀ ਜੰਗ, ਤੇ ਡਰ ਲੱਗਣ ਲੱਗ ਗਿਆ ਜੀ ਕਰੰਟ ਵੀ ਨਾ ਮਾਰੇ। ਇਹ ਜੰਗ ਲੱਗਣ ਲੱਗ ਗਈ ਜੀ। ਸੁੱਚ ਤਾਂ ਚਲੋ ਬੰਦ ਹੀ ਆ, ਦੇਖੋ। ਇਹਨੂੰ ਕਲਰ ਕਰਾਂਗੇ ਜੀ, ਰੰਗ ਰਹਿਣ ਲੱਗ ਗਈ ਜੀ। ਤੇ ਚਲੋ ਜੀ, ਫਿਰ ਪਾ ਲਾਂਗੇ ਜੀ ਆਪਾਂ ਕੱਪੜੇ ਸੁੱਕਣੇ। ਅੱਜ ਤਾਂ ਬਹੁਤ ਵਧੀਆ ਮੌਸਮ ਹੋਇਆ ਪਿਆ। ਦੇਖੋ ਜੀ, ਰਾਤ ਦੀ ਬਹੁਤ ਸੋਹਣੀ ਬਾਰਿਸ਼ ਆਈ ਜੀ, ਐਨ ਇੱਕ ਵਾਰੀ ਤਾਂ ਦੱਬ ਕੇ ਮੀਂਹ ਪੈ ਗਿਆ ਜੀ। ਤੇ ਬਹੁਤ ਵਧੀਆ ਵਿਊ ਹੋਇਆ ਪਿਆ ਜੀ, ਦੇਖੋ। ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਵੈਸੇ ਅੱਜ ਧੁੱਪ ਤਾਂ ਨਹੀਂ ਹੈ ਨਾ, ਤੇ ਠੰਡਾ ਜਿਹਾ ਮੌਸਮ ਹੋਇਆ ਪਿਆ। ਚਲੋ ਕੰਮ ਹੋ ਜਾਣਗੇ ਜੀ। ਕਿੰਨੇ ਦਿਨ ਹੋ ਗਏ ਸੀ ਕਹਿ ਰਹੇ ਸੀ ਡੱਬੇ ਸਾਫ਼ ਕਰਨੇ ਆ, ਤੇ ਹੁਣ ਨਾਲੇ ਤਾਂ ਫਰਿੱਜ ਸਾਫ਼ ਕਰ ਦਾਂਗੇ, ਨਾਲੇ ਕਰਾਂਗੇ ਜੀ ਆਪਾਂ ਡੱਬੇ ਲੂਣ ਮਿਰਚ ਵਾਲੇ। ਤੇ ਚਲੋ ਜੀ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਮਸ਼ੀਨ 'ਚ ਤਾਂ ਜੀ ਆਪਾਂ ਕੱਪੜੇ ਪਾ ਆਂਦੇ ਸੀ, ਤੇ ਹੁਣ ਆਪਾਂ ਬੈੱਡਾਂ ਦੀ ਚਾਦਰ ਝਾੜ ਦਈਏ ਜੀ ਸੀਟ। ਤੇ ਇੱਧਰੋਂ ਮੰਜੇ ਦੀ ਤਾਂ ਆਪਾਂ ਸਮਾਰਤੀ ਸੀ ਚਾਦਰ। ਕੱਪੜੇ ਆਪਾਂ ਮਸ਼ੀਨ 'ਚ ਪਾ ਆਂਦੇ, ਬੈੱਡਾਂ ਦੀ ਚਾਦਰ ਝਾੜ ਕੇ। ਤੇ ਦੀਦੀ ਲਾ ਦੇ ਜੀ ਝਾੜੂ, ਆਈਂ ਜੀ ਰਲ ਮਿਲ ਕੇ ਕੰਮ ਹੋ ਜਾਣਗੇ। ਪਹਿਲਾਂ ਆਪਾਂ ਇੱਧਰ ਮੰਜੇ ਦੀ ਆਪਾਂ ਸੈੱਟ ਕਰਤੀ ਚਾਦਰ ਜੀ। ਤੇ ਜਿਹੜੀ ਇਹ ਆਪਾਂ ਚੁੰਨੀ ਲਈ ਹੈ ਜੀ, ਉਹ ਉਹਨਾਂ ਚੁੰਨੀਆਂ ਚੋਂ ਜਿਹੜੀ ਨਵੀਂ ਸੀ, ਅੱਜ ਮੈਂ ਕੱਢ ਲਈ ਜੀ ਨਹਾ ਕੇ, ਤੇ ਫਿਰ ਮੈਂ ਇਹ ਲੈ ਲਈ ਜੀ ਦੂਸਰੀ ਔਰੇਂਜ ਚੁੰਨੀ ਆਪਾਂ ਜਿਹੜੀ ਸੰਤਰੀ ਜੋ ਧੋਤੀ ਜੀ।
ਮਸ਼ੀਨ 'ਚ ਪਾ ਜਾਂਦੇ ਜੀ, ਇੱਕ ਗੇੜਾ ਤਾਂ ਉਹ ਕੱਢ ਦਾਂਗੇ, ਬਾਕੀ ਫਿਰ ਦੂਸਰੇ ਪਾ ਦਾਂਗੇ ਜੀ, ਦੋ ਗੇੜੇ ਲੱਗ ਜਾਣਗੇ। ਚਲੋ ਜੀ। ਇਹ ਚੁੰਨੀ ਥੋੜੀ ਜਿਹੀ ਤਿਲਕਦੀ ਜਿਹੀ ਹੈ ਮੈਨੂੰ, ਤਿਲਕਣੀ ਜਿਹੀ ਲੱਗ ਰਹੀ ਹੈ। ਨਹੀਂ, ਹੌਲੀ ਹੌਲੀ ਸੈੱਟ ਆਏਗੀ ਜੀ, ਨਵੀਂ ਹੈ ਨਾ, ਤੇ ਉਹ ਮੈਨੂੰ ਬਹੁਤ ਵਧੀਆ ਲੱਗਦੀ ਹੈ ਚੁੰਨੀ ਜੀ। ਸਿਰਹਾਣੇ ਰੱਖ ਦਿੰਨੇ ਆਪਾਂ। ਹਾਏ, ਗਰਮੀ ਅੰਦਰ ਤਾਂ ਬਹੁਤ ਜ਼ਿਆਦਾ। ਮੀਂਹ ਤੋਂ ਬਾਅਦ ਤਾਂ ਗਰਮੀ ਬਹੁਤ ਹੋ ਜਾਂਦੀ ਹੈ ਜ਼ਿਆਦਾ। ਹੁਣ ਤਾਂ ਵੈਸੇ ਠੰਡਾ ਹੀ ਮੌਸਮ ਹੋਇਆ ਪਿਆ, ਅੰਦਰ ਨਹੀਂ ਆਉਣਾ। ਲਓ ਜੀ, ਆਪਾਂ ਜਿਹੜੀ ਡਸਟਿੰਗ ਜੀ ਕਰ ਦਿੱਤੀ ਸੀ, ਫਿਰ ਦੀਦੀ ਲਾ ਦੇਗੀ ਝਾੜੂ, ਆਪਾਂ ਉਸ ਤੋਂ ਬਾਅਦ ਲਾ ਦਾਂਗੇ ਪੋਚਾ ਜੀ। ਗਰਦ ਜਿਹੀ ਹੋ ਜਾਂਦੀ ਹੈ ਨਾ ਜੀ। ਨਹਾਏ ਤੋਂ ਬਾਅਦ ਵੀ ਇੰਨੀ ਜ਼ਿਆਦਾ ਗਰਮੀ ਆਉਂਦੀ ਹੈ। ਤੇ ਲਓ ਜੀ, ਬੈੱਡ ਸ਼ੀਟ ਆਪਾਂ ਕਰਤੀ ਸੈੱਟ। ਇੱਧਰੋਂ ਆਪਾਂ ਮੰਜੇ ਦੀ ਵੀ ਚਾਦਰ ਸੈੱਟ ਕਰਤੀ ਸੀ। ਝਾੜੂ ਲਾ ਦੇਗੀ ਦੀਦੀ, ਉਸ ਤੋਂ ਬਾਅਦ ਆਪਾਂ ਲਾਵਾਂਗੇ ਪੋਚਾ। ਲਓ ਜੀ, ਦੀਦੀ ਲੱਗ ਗਈ ਸੀ ਝਾੜੂ ਮਾਰਨ, ਝਾੜੂ ਲਗਾ ਦੇਗੀ ਸਾਰੇ। ਤੇ ਆਪਾਂ ਕੱਢ ਦਈਏ ਜੀ ਸਬਜ਼ੀ। ਪੇਠਾ ਕੱਦੂ ਤਾਂ ਆਪਾਂ ਬਣਾ ਲਾਂਗੇ ਦੁਪਹਿਰ ਨੂੰ। ਇਹ ਧਨੀਆ ਵੀ ਆ, ਮਿਰਚਾਂ। ਮਿਰਚਾਂ ਵੀ ਸਾਂਟ ਦੇਗੀ ਦੀਦੀ, ਮਿਰਚਾਂ ਵੀ ਦੀਦੀ ਨੂੰ ਦੇ ਦਾਂਗੇ। ਪਹਿਲਾਂ ਨਾਲੇ ਚੱਕ ਲਈਏ ਟਾਪਾ ਆਲੂਆਂ ਵਾਲਾ। ਭਾਂਡੇ ਪਏ ਆ ਹਜੇ।
ਪਹਿਲਾਂ ਵਾਲੀਆਂ ਮਿਰਚਾਂ ਦੇ ਦਾਂਗੇ, ਪਹਿਲਾਂ ਮਿਰਚਾਂ ਖਰਾਬ ਹੋ ਰਹੀਆਂ, ਇਹ ਵਰਤ ਲਾਂਗੇ। ਆ ਦੇਖੋ, ਐਂ ਸਬਜ਼ੀਆਂ ਨਾਲ ਲਿਫਾਫੇ ਆਉਂਦੇ ਆ ਤੇ ਸਾਰੇ ਸਾੜਨੇ ਪੈਂਦੇ ਆ ਜੀ। ਤੇ ਸਬਜ਼ੀ ਕੱਢ ਕੇ ਫਿਰ ਸਾਫ਼ ਕਰਾਂਗੇ ਭਾਂਡੇ। ਪਹਿਲਾਂ ਕੱਢ ਕੇ ਆਵਾਂਗੇ ਜੀ ਕੱਪੜੇ, ਫਿਰ ਪਾ ਦਾਂਗੇ ਕੁਰਸੀ ਤੇ, ਕੱਢ ਕੇ ਰੱਖ ਦਾਂਗੇ ਜੀ ਸੁਕਾ ਕੇ, ਤੇ ਫਿਰ ਸੁੱਕਣੇ ਪਾ ਆਵਾਂਗੇ। ਖੁੱਲ ਨਹੀਂ ਰਿਹਾ ਲਿਫਾਫਾ। ਘੀਆ ਤੇ ਆਪਾਂ ਬਾਹਰ ਹੀ ਰੱਖ ਦਾਂਗੇ ਜੀ, ਫਰਿੱਜ ਸਾਫ਼ ਕਰਾਂਗੇ। ਖੀਰੇ ਵੀ ਆਪਾਂ ਬਾਹਰ ਹੀ ਰੱਖ ਦਿੰਦੇ ਹਾਂ, ਟਮਾਟਰ ਵੀ ਇੱਕ ਵਾਰੀ ਖੋਲ ਕੇ ਰੱਖ ਦਿੰਦੇ ਆ ਲਿਫਾਫੇ 'ਚੋਂ, ਤੇ ਫਿਰ ਲਿਫਾਫੇ 'ਚ ਤਾਂ ਪਈ ਨਾ ਸਬਜ਼ੀ ਖਰਾਬ ਹੋ ਜਾਂਦੀ ਆ, ਦਾਗੀ ਜਿਹੀ ਹੋ ਜਾਂਦੀ ਹੈ ਫਿਰ। ਟਮਾਟਰ ਤਾਂ ਨਾ ਇਹਨਾਂ ਨੂੰ ਰੱਖ ਦਾਂਗੇ ਗੈਲਰੀ 'ਚ। ਹੁਣ ਕੱਢਾਂਗੇ ਕੱਲੇ ਲਿਫਾਫੇ ਜੀ। ਕੱਲੀ ਰਹਿ ਜਾਏਗੀ ਰਸੋਈ ਸਾਫ਼ ਕਰਨੀ ਤੇ ਫਰਿੱਜ, ਡੱਬੇ ਕੱਲ੍ਹ ਨੂੰ ਦੇਖੀ ਜਾਏਗੀ ਵੀ ਸਾਫ਼ ਕਰਨੀ ਹੈ। ਗਰਮੀ ਹੈ ਨਾ, ਥੋੜਾ ਥੋੜਾ ਕੰਮ, ਗਰਮੀ 'ਚ ਤਾਂ ਜ਼ਿਆਦਾ ਕੰਮ ਬਣਦਾ ਵੀ ਨਹੀਂ, ਥੋੜੇ ਥੋੜੇ ਨਾਲ ਕੰਮ ਜ਼ਿਆਦਾ ਹੋ ਜਾਂਦਾ। ਪਿਆਜ਼ ਵੀ ਆਪਣੇ ਖਤਮ ਸੀ ਜੀ। ਰਸੋਈ 'ਚ ਹਜੇ ਝਾੜੂ ਲਗਾਉਣਾ ਜੀ ਇੱਥੇ। ਰੈਕ ਜੀ ਨੂੰ ਸਾਫ਼ ਕਰਕੇ ਪਾ ਦਿੰਦੇ ਆ। ਪਿਆਜ਼ਾਂ ਦੇ ਨਾ ਪੋਲਕ ਜਿਹੇ ਜੰਮ ਜਾਂਦੇ ਆ, ਨਾਲੇ ਆਪਾਂ ਹਨਾ ਡੇਲੀ ਵਰਤਦੇ ਆ, ਹੱਥ ਵੱਜਦੀ ਰਹਿੰਦਾ ਤਾਂ ਵੀ ਪੋਲਕ ਜਿਹੇ ਵਿੱਚ ਹੀ ਲੱਗ ਜਾਂਦੇ ਆ ਜੀ, ਚਿਪਕ ਜਿਹੇ ਜਾਂਦੇ ਆ ਨਾਲ। ਇਹ ਪਹਿਲਾਂ ਵਾਲੇ ਆ।
ਲਓ ਜੀ, ਆਪਾਂ ਸਬਜ਼ੀ ਕੱਢ ਦਈਏ। ਅਜੇ ਆਪਾਂ ਸਬਜ਼ੀ ਬਣਾਉਣੀ ਹੈ, ਸਬਜ਼ੀ ਬਣਾਵਾਂਗੇ ਪੇਠਾ ਕੱਦੂ ਦੁਪਹਿਰ ਨੂੰ। ਸਵੇਰ ਦੇ ਕੰਮ ਨਿਬੜਦੇ ਆ, ਦੁਪਹਿਰ ਦੇ ਹੋ ਜਾਂਦੇ ਆ, ਦੁਪਹਿਰ ਦੇ ਨਿਬੜਦੇ ਆ, ਸ਼ਾਮ ਨੂੰ ਹੋ ਜਾਂਦੇ ਆ। ਪਹਿਲਾਂ ਵਾਲੇ ਪਿਆਜ਼ ਤਾਂ ਆਪਣੇ ਲਾਲ ਸੀ, ਹੁਣ ਵਾਲੇ ਵਧੀਆ ਚਿੱਟੇ ਆ, ਖਾਣੇ 'ਚ ਵੀ ਕੌੜੇ ਲੱਗਦੇ ਸੀ ਇਹ ਤਾਂ। ਜਿਹੜੇ ਲਾਲ ਪਿਆਜ਼ ਸੀ, ਇਹ ਤਾਂ ਇੰਨੇ ਜ਼ਿਆਦਾ ਕੜੱਪਣ ਵਾਲੇ ਸੀ। ਤੇ ਕਈ ਵਾਰੀ ਆਪਾਂ ਨੂੰ ਦਾਲ ਦੂਲ ਨਾਲ ਹਨਾ ਖਾਏ ਜਾਂਦੇ ਆ ਪਿਆਜ਼। ਤੇ ਲਓ ਜੀ। ਪਹਿਲਾਂ ਆਪਾਂ ਫਰਿੱਜ ਚੋਂ ਨਾ ਸਾਰਾ ਸਮਾਨ ਕੱਢ ਲਾਂਗੇ, ਬੋਤਲਾਂ ਪਾਣੀ ਵਾਲੀਆਂ। ਲਓ ਜੀ, ਸਮਾਨ ਕੱਢ ਲਿਓ ਪਹਿਲਾਂ ਆਪਾਂ ਫਰਿੱਜ ਚੋਂ, ਫਿਰ ਕਰਦੇ
ਫਰਿੱਜ ਆਪਾਂ ਸਾਰਾ ਸਾਫ਼ ਕਰਤਾ ਤੇ ਹੁਣ ਸੁੱਕਾ ਕੱਪੜਾ ਮਾਰ ਦਿੰਨੇ ਆ ਸਾਰੇ ਤੇ। ਤੇ ਹੁਣ ਜਿਹੜੇ ਇਹਦੇ ਵਿੱਚ ਜਾਲੀਆਂ ਹਨਾ, ਟਰੇਆਂ ਜਿਹੀਆਂ, ਉਹ ਸਾਰੀਆਂ ਧੋ ਲਿਆਉਂਦੇ ਆ, ਬਾਹਰ ਹੀ ਧੋਵਾਂਗੇ ਜੀ। ਸਾਰੀਆਂ ਜਾਲੀਆਂ ਜੂਲੀਆਂ ਆਪਾਂ ਉਤਾਰਤੀਆਂ ਸੀ। ਫਰਿੱਜ ਹੋ ਗਿਆ ਆਪਣਾ ਸਾਫ਼ ਜੀ, ਤੇ ਇਹ ਹੁਣ ਆਪਾਂ ਬਾਹਰ ਧੋ ਕੇ ਲਿਆਵਾਂਗੇ ਜੀ, ਠੀਕ ਹੈ ਜੀ। ਤੇ ਫਿਰ ਵੀਡੀਓ ਲੰਬੀ ਬਣ ਜਾਂਦੀ ਜੀ, ਜੇ ਆਪਾਂ ਹਨਾ ਧੋਂਦੇ ਦਿਖਾਉਂਦੇ ਨਾ, ਬਹੁਤ ਜ਼ਿਆਦਾ ਲੰਬੀ ਵੀਡੀਓ ਬਣ ਜਾਂਦੀ। ਸੁੱਕਾ ਕੱਪੜਾ ਵੀ ਮਾਰਤਾ ਆਪਾਂ ਤੇ ਸੁੱਕੇ ਕੱਪੜੇ ਨਾਲ ਕਰਤਾ ਸਾਫ਼, ਠੀਕ ਹੈ ਜੀ। ਲਓ ਜੀ।
ਤੇ ਹੁਣ ਧੋ ਕੇ ਲਿਆਈਏ ਆਪਾਂ ਆਹ ਬਾਹਰ। ਮੈਂ ਪੱਖਾ ਚਲਾ ਲਿਆ ਸੀ ਜੀ, ਗਰਮੀ ਬਹੁਤ ਜ਼ਿਆਦਾ ਲੱਗ ਰਹੀ ਸੀ, ਕੰਮ ਕਰਦਿਆਂ ਨੂੰ ਬਹੁਤ ਜ਼ਿਆਦਾ ਗਰਮੀ ਲੱਗਦੀ ਹੈ। ਤੇ ਲਓ ਜੀ, ਹੁਣ ਜਿਹੜੇ ਸਾਰਾ ਸਮਾਨ ਕੱਢਿਆ ਇਹ ਰੱਖਾਂਗੇ, ਭਾਂਡੇ ਆਪਾਂ ਬਾਅਦ ਵਿੱਚ ਸਾਫ਼ ਕਰਾਂਗੇ। ਦੇਖੋ ਕਿੰਨਾ ਜ਼ਿਆਦਾ ਗਾਹ ਪੈ ਰਿਹਾ। ਦੁੱਧ ਆਪਾਂ ਗਰਮ ਕਰ ਲਿਆ ਸੀ ਤੇ ਹੁਣ ਆਪਾਂ ਲਿਆਈਏ ਧੋ ਕੇ ਜੀ ਇਹਨਾਂ ਨੂੰ ਬਾਹਰੋਂ, ਬਾਹਰ ਹੀ ਲੈ ਜਾਂਦੇ ਹਾਂ।
ਫਰਿੱਜ ਦੇ ਆਪਾਂ ਸਾਰੇ ਚੱਕ ਲਿਆਂਦੇ ਜੀ ਭਾਂਡੇ ਜੀ। ਇੱਧਰ ਟੂਟੀ ਚਲਾ ਲਈ ਸੀ। ਤੇ ਥੋੜ੍ਹੀ ਜਿਹੀ ਪਾ ਲਾਂਗੇ ਆਪਾਂ ਸਰਫ। ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ, ਫੇਰ ਧੋਵਾਂਗੇ ਜੀ ਚੰਗੀ ਤਰ੍ਹਾਂ ਨੂੰ ਫਰਸ਼ ਨੂੰ। ਕੱਪੜੇ ਆਪਾਂ ਰੱਖਤੇ ਜੀ ਕੁਰਸੀ ਤੇ। ਜਦੋਂ ਮੀਂਹ ਪੈ ਜਾਂਦਾ ਉਹ ਤਾਂ ਜੋ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ। ਪਹਿਲਾਂ ਸਵੇਰੋਂ ਤਾਂ ਐਂ ਸੀ ਠੰਡਾ ਠੰਡਾ ਮੌਸਮ, ਜਿਉਂ ਜਿਉਂ ਟਾਈਮ ਲੰਘ ਰਿਹਾ ਉਵੇਂ ਉਵੇਂ ਗਰਮੀ ਹੋ ਰਹੀ ਹੈ। ਲਓ ਜੀ, ਆਪਾਂ ਸਾਫ਼ ਕਰ ਦਈਏ। ਅੱਜ ਕੰਮ ਵੀ ਆਪਣੇ ਲੇਟ ਹੋ ਜਾਣਗੇ ਸਬਜ਼ੀ ਦੇ। ਚਲੋ ਜੀ, ਬਗੈਰ ਕੈਮਰੇ ਤੋਂ ਵੀ ਵਾਧੂ ਕੰਮ ਹੋ ਜਾਂਦੇ ਆ ਜੀ, ਐਂ ਨਹੀਂ ਆਪਾਂ ਕੈਮਰੇ ਦੇ ਅੱਗੇ ਹੀ ਕੰਮ ਆ ਹਨਾ ਆਪਾਂ ਨੂੰ, ਤੇ ਬਗੈਰ ਕੈਮਰੇ 'ਚ ਬਹੁਤ ਜ਼ਿਆਦਾ ਕੰਮ ਹੋ ਜਾਂਦੇ ਆ। ਹੁਣ ਆਪਾਂ ਬਣਾਵਾਂਗੇ ਇਸ ਤੋਂ ਬਾਅਦ ਕੱਪੜੇ ਸੁੱਕਣੇ ਪਾ ਕੇ ਸਬਜ਼ੀ ਕੱਟਾਂਗੇ, ਹਜੇ ਤਾਂ ਕੱਟਣੇ ਤੇ ਵੀ ਟਾਈਮ ਲੱਗ ਜਾਏਗਾ ਜੀ। ਇਸ ਕਰਕੇ ਮੈਨੂੰ ਅੰਦਰ ਡਰ ਲੱਗਦਾ, ਮੈਂ ਅੰਦਰ ਨਹੀਂ ਨਾ ਧੋਂਦੀ ਇਹਨਾਂ ਨੂੰ, ਇਹ ਵੀ ਕੰਚ ਦੇ ਅੱਗੇ ਤੇ ਫੁੱਟ ਨਾ ਜਾਣ, ਮੈਂ ਡਰਦੀ ਡਰਦੀ ਸਾਫ਼ ਕਰਾਂਗੀ। ਫਿਰ ਹਜੇ ਸਮਾਨ ਰੱਖਣਾ ਜਿਹੜਾ ਫਰਿੱਜ ਚੋਂ ਕੱਢਿਆ ਗਾ। ਚਲੋ ਹੁਣ ਆਪਾਂ ਡੱਬੇ ਕੱਲ੍ਹ ਨੂੰ ਸਾਫ਼ ਕਰ ਦਾਂਗੇ। ਇੰਨਾ ਕੁ ਕੰਮ ਹੋ ਗਿਆ ਜੀ ਹਨਾ, ਥੋੜ੍ਹੇ ਥੋੜ੍ਹੇ ਨਾਲ ਕੰਮ ਜ਼ਿਆਦਾ ਹੋ ਜਾਂਦਾ।
ਇਹਦੇ ਵਿੱਚ ਹੀ ਰੱਖ ਦਾਂਗੇ ਜੀ ਆਪਾਂ ਇਹਦੇ ਵਿੱਚ। ਲਓ ਜੀ। ਮੰਜਾ ਲਿਆ ਕੇ ਨਾ ਬਾਹਰ ਰੱਖ ਦਾਂਗੇ। ਬਸ ਇਹਦੇ ਵਿੱਚ ਹੀ ਉਹ ਹੋ ਜਾਣਗੇ ਜੀ, ਹਨਾ, ਪੋਚ ਕੇ ਰੱਖ ਦਾਂਗੇ, ਸਾਫ਼ ਕਰਕੇ ਨਾ ਚੰਗੀ ਤਰ੍ਹਾਂ ਫਿਰ ਰੱਖ ਦਾਂਗੇ। ਲਓ ਜੀ, ਹੋ ਗਏ ਸਾਫ਼। ਇਸ ਤੋਂ ਬਾਅਦ ਪਾਵਾਂਗੇ ਕੱਪੜੇ ਸੁੱਕਣੇ। ਤੇ ਚਲੋ ਜੀ,
ਕੱਪੜੇ ਆਪਾਂ ਸੁੱਕਣੇ ਪਾ ਆਂਦੇ ਜੀ ਤੇ ਫਰਿੱਜ ਦੀਆਂ ਜੀ ਆਪਾਂ ਜਾਲੀਆਂ ਰੱਖਤੀਆਂ ਜੀ, ਲਾਤੀਆਂ। ਠੀਕ ਹੈ ਜੀ, ਇੱਧਰ ਆਪਾਂ ਜਿਹੜਾ ਸਮਾਨ ਕੱਢਿਆ ਸੀ ਸਾਰਾ ਸੈੱਟ ਕਰਕੇ ਰੱਖਤਾ ਜੀ। ਤੇ ਲਓ ਜੀ, ਸਾਰਾ ਸਮਾਨ ਲਾਤਾ। ਰਸੋਈ ਕਰਤੀ ਆਪਾਂ ਸਾਫ਼, ਭਾਂਡੇ ਵੀ ਸਾਫ਼ ਕਰਤੇ ਤੇ ਗੈਸ ਸਾਫ਼ ਕਰਤਾ ਜੀ। ਠੀਕ ਹੈ ਜੀ, ਤੇ ਹੁਣ ਆਪਾਂ ਦੁਪਹਿਰ ਦੀ ਕਰੀਏ ਤਿਆਰੀ ਜੀ। ਦੁਪਹਿਰ ਨੂੰ ਬਣਾਵਾਂਗੇ ਜੀ ਪੇਠਾ ਕੱਦੂ ਤੇ ਉਹ ਕੱਟ ਕੇ ਉਸ ਤੋਂ ਬਾਅਦ ਬਸ ਜੀ ਦੁਪਹਿਰ ਦਾ ਚੱਲ ਗਿਆ ਕੰਮ। ਹੁਣ ਸਵੇਰ ਦਾ ਸਾਰਾ ਕੰਪਲੀਟ ਹੋ ਗਿਆ ਕੰਮ। ਤੇ ਲਓ ਜੀ, ਇੱਥੇ ਹੀ ਕਰਦੇ ਆਪਾਂ ਵੀਡੀਓ the and. ਜੇ ਥੋੜ੍ਹੀ ਜਿਹੀ ਵੀ ਵੀਡੀਓ ਵਧੀਆ ਲੱਗੀ ਤਾਂ ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।